ਸਰਕਾਰ ਵੱਲੋਂ ਕੱਲ ਸ਼ਾਮ ਨੂੰ ਇੱਕ ਜਿਹੜੀ ਸਾਡੇ ਡਾਇਰੈਕਟਰ ਸਾਹਿਬ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਹੜਾ ਨਵਾਂ ਵੇਰੀਐਂਟ ਜਿਹ ਹੈ ਜੀਐਨ1 ਆਇਆ ਹੈਗਾ ਪ੍ਰੈਫਰਬਲੀ ਥੋੜੀਆਂ ਪਬਲਿਕ প্লেਸਾਂ ਤੇ ਹੈਗੀਆਂ ਨੇ ਚਾਹੇ ਉਹ ਬੱਸ ਸਟੈਂਡ ਹੈ ਨੀਰਵੇ ਸਟੇਸ਼ਨ ਹੈ ਹਸਪਤਾਲ ਹੈ ਮਾਲਸ ਨੇ ਉਥੇ ਜਿਹੜੀ ਪਬਲਿਕ ਹੈਗੀ ਪ੍ਰੈਫਰਬਲੀ ਜਿਹੜੀ ਹੈ ਹੈ ਆਪਣੇ ਮਾਸਕ ਆਪਣੇ ਪਾਨ ਉਹਦੇ ਨਾਲ ਨਾਲ ਹੀ ਆਪਣੇ ਨਾਲ ਕਿਹਾ ਕਿ ਜੇ ਕਿਸੇ ਨੂੰ ਖਾਂਸੀ ਤੇ ਕਾਮ ਬਖਾਰ ਹੈਗਾ ਤੇ ਉਹ ਜਿਹੜਾ ਪੇਸ਼ੈਂਟ ਹੈਗਾ ਉਹ ਆਪਣੇ ਨੇੜਲੇ ਸਿਹਤ ਕੇਂਦਰ ਦੇ ਉੱਤੇ ਜਾਵੇ ਕਿਸੇ ਨੂੰ ਖਾਂਸੀ ਚ ਕੰਮ ਬੁਖਾਰ ਹੈਗਾ ਤੇ ਉਹ ਜਿਹੜਾ ਪੇਸ਼ੈਂਟ ਹੈਗਾ ਉਹ ਆਪਣੇ ਨੇੜਲੇ ਸਿਹਤ ਕੇਂਦਰ ਦੇ ਉੱਤੇ ਜਾਵੇ ਜਾਂ ਕੁਆਲਿਫਾਈਡ ਡਾਕਟਰ ਦੇ ਕੋਲ ਜਾਵੇ ਅਰੇ ਭਾਜੀ ਸਰ ਜਿਹੜੀ ਨਵਾਂ ਵੈਰੀਐਂਟ ਆਇਆ ਵਾ ਉਹਦੇ ਦੀ ਜਿੰਦਗੀ ਹੈ ਸਰਕਾਰ ਵੱਲੋਂ ਹੀ ਹੋਜੀ ਆਪਣੇ ਮੈਂ ਡਾਕਟਰ ਮਦਨ ਮੋਨ ਘਣਾੜੀ ਦਾ ਫਸਫਸਾ ਮਰਸਾਲ ਸਰਕਾਰ ਵੱਲੋਂ ਕੱਲ ਸ਼ਾਮ ਨੂੰ ਇੱਕ ਜਿਹੜੀ ਸਾਡੇ ਡਾਕਟਰ ਸਾਹਿਬ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਹੜਾ ਨਵਾਂ ਵੇਰੀਐਂਟ ਜੇ ਹੈ ਜੇ ਐਨ 1 ਆਇਆ ਹੈਗਾ ਸੀ ਜੇ ਉਹ ਜਿਹੜਾ ਵੇਰੀਐਂਟ ਹੈਗਾ ਦੱਸਾਂਗੇ ਹੈਗੀਆਂ ਨੇ ਕਿ ਜਿਵੇਂ ਕਿ ਅੱਜ ਕੱਲ ਮੌਸਮ ਸਰਦੀ ਦਾ ਹੈਗਾ ਇਹਦੇ ਵਿੱਚ ਫਲੂ ਵੀ ਹੈਗਾ ਵਿੱਚ ਸਾਈਨ ਫਲੂ ਵੀ ਹੋ ਸਕਦਾ ਹੈ ਤੇ ਇਹਦੇ ਵਿੱਚ ਕੋਵਿਡ ਵੀ ਹੋ ਸਕਦਾ ਸਰਕਾਰ ਨੇ ਇਸ ਕਰਕੇ ਕਹਿ ਕਿ ਰੈਫਰਬਲੀ ਜਿਹੜੀਆਂ ਪਬਲਿਕ ਪਲੇਸਾਂ ਤੇ ਹੈਗੀਆਂ ਨੇ ਚਾਹੇ ਉਹ ਬੱਸ ਸਟੈਂਡ ਹੈ ਰੇਲਵੇ ਸਟੇਸ਼ਨ ਹੈ ਹਸਪਤਾਲ ਹੈ ਮਾਹੌਲ ਨੇ ਉਥੇ ਜਿਹੜੀ ਪਬਲਿਕ ਹੈਗੀ ਪ੍ਰੈਫਰੇਬਲੀ ਜਿਹੜੀ ਹੈਗੀ ਹੈ ਆਪਣੇ ਮਾਸਕ ਆਪਣੇ ਪਾਨ ਉਹਦੇ ਨਾਲ ਨਾਲ ਹੀ ਆਪਣੇ ਨਾਲ ਕਿਹਾ ਕਿ ਜੇ ਕਿਸੇ ਨੂੰ ਖਾਂਸੀ ਚ ਕਾਮ ਬੁਖਾਰ ਹੈਗਾ ਤੇ ਉਹ ਜਿਹੜਾ ਪੇਸ਼ੈਂਟ ਹੈਗਾ ਉਹ ਆਪਣੇ ਨੇੜਲੇ ਸਿਹਤ ਕੇਂਦਰ ਦੇ ਵਿੱਚ ਜਾਵੇ ਜਾਂ ਕੁਆਲਿਫਾਈਡ ਡਾਕਟਰ ਦੇ ਕੋਲ ਜਾਵੇ ਕਿਸੇ ਥੋੜਾ ਸ਼ਾਬ ਡਾਕਟਰ ਦੇ ਕੋਲ ਨਾ ਜਾਵੇ ਕਿਸੇ ਵੀ ਆਪਣੇ ਜਿਹੜਾ ਹੈਗਾ ਆਰਐਮਪੀ ਕੋਲ ਨਾ ਜਾਵੇ ਅਤੇ ਨਾ ਹੀ ਕਿਤੇ ਆਮ ਜਗ੍ਹਾ ਦੇ ਉੱਪਰ ਹੋਸਪਿਟਲ ਕਰੇ ਪਬਲਿਕ ਲੇਸਰ ਤੇ ਉਸਪਿਟ ਨਾ ਕਰੇ ਤੇ ਇਹਦੇ ਨਾਲ ਨਾਲ ਹੀ ਉਹ ਆਪਣੇ ਜਾ ਕੇ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਜਾ ਕੇ ਆਪਣੇ ਇਲਾਜ ਕਰਵਾਵੇ ਆਪਣਾ ਜਿਹੜਾ ਡਾਕਟਰ ਹੈਗਾ ਉਹ ਆਪਣੇ ਦੇਖੇਗਾ ਕਿ ਇਹ ਵਾਇਰਲ ਆਪਣੇ ਸਿੰਪਲ ਵਾਇਰਲ ਹੈ ਜਾਂ ਕਿ ਆਪਣੇ ਸਾਈਨਫਲੂ ਹੈ ਜਾਂ ਇਹ ਕੋਵਿਡ ਹੈ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਹਜੇ ਤੱਕ ਜਿਹੜਾ ਨਵਾਂ ਵੇਰੀਐਂਟ ਆਇਆ ਉਹਦਾ ਕੋਈ ਵੀ ਮਰੀਜ਼ ਸਾਹਮਣੇ ਨਹੀਂ ਆਇਆ ਪਰ ਕਿਉਂਕਿ ਜਿਹੜੇ ਲੱਛਣ ਹੈ ਸਭ ਦੇ ਸੇਮ ਨੇ ਕੋਮਨ ਫਲੂ ਦੇ ਵੀ ਆਪਣੇ ਜਿਹੜਾ ਹੈਗਾ ਤੁਹਾਡਾ ਅਜੋਨਾ n1 ਸਾਈਨ ਵ্যালੂ ਉਹਦੇ ਵੀ ਦਰਸ਼ਨ ਹੋਈ ਨੇ ਕੋਰ ਦੇ ਦਰਸ਼ਨ ਵੀ ਸਾਰਿਆਂ ਦੇ ਸੇਮ ਨੇ ਤੇ ਆਪਣੇ ਕਿ ਕਿਤੇ ਪਬਲਿਕ ਜਿਹੜੀ ਹੈਗੀ ਐ ਇਸ ਸ਼ਕਤ ਨਾਲ ਜੇ ਜਾਂ ਪਲੇਖੇ ਨਾਲ ਜੇ ਕਿ ਮੈਨੂੰ ਤੇ ਆਮ ਹੀ ਬਹਾਰ ਹੈਗਾ ਤੇ ਇਹਦੀ ਆੜ ਦੇ ਵਿੱਚ ਵਿੱਚ ਜਿਹੜਾ ਕੋਵਿਡ ਹੈਗਾ ਪੈਰ ਪਸਾਦ ਜਾਵੇ ਉਸ ਕਰਕੇ ਸਰਕਾਰ ਨੇ ਕਿਹਾ ਕਿ ਜਿਹੜੀਆਂ ਹਦਾਇਤਾਂ ਹੈਗੀਆਂ ਨੇ ਕਿ ਆਪਣੇ ਖਾਂਸੀ ਜ਼ੁਕਾਮ ਬੁਖਾਰ ਹੋਵੇ ਆਪਣੇ ਮੂੰਹ ਤੇ ਮਾਸਕ ਪਾ ਕੇ ਰੱਖੋ ਆਪਣੇ ਜਿਹੜੇ ਹੱਥ ਹੈਗੇ ਨੇ ਬਾਰ ਬਾਰ ਸਾਬਨ ਨਾਲ ਜਾਂ ਸੈਂਟਾਈਜ਼ਰ ਨਾਲ ਉਹਨੂੰ ਆਪਣੇ ਕਰੋ ਤੇ ਤੁਸੀਂ ਜੇ ਕਿਸੇ ਨੂੰ ਕੋਈ ਖਾਂਸੀ ਜਕੰਮ ਖਾਰਾਗਾ ਉਹਨਾਂ ਨਾਲ ਹੱਥ ਮਿਲਾਨ ਤੋਂ ਗੁਰੇਜ਼ ਕਰੋ ਤੇ ਤੁਸੀਂ ਆਪਣੇ ਜਿਹੜਾ ਵੀ ਕੋਈ ਤੁਹਾਡੇ ਟਿਸ਼ੂ ਪੇਪਰ ਹੈਗੇ ਨੇ ਮਾਸਕ ਜਿਹੜੇ ਹੈਗੇ ਨੇ ਇਹਨੂੰ ਬੰਦ ਟੱਕਣ ਵਾਲੇ ਨੇ ਡੱਬਾਗਾ ਉਹਦੇ ਵਿੱਚ ਹੀ ਆਪਣੇ ਛੁੱਟੇ ਸਭ ਜਿਹੜੇ ਵੈਰੀਏਟ ਹੈ ਨਵਾਂ ਡਵਾਈਸ ਜਾਰੀ ਹੋਈ ਹੈ ਤੁਹਾਡਾ ਸਟਾਫ ਹੀ ਨਹੀਂ ਪਾ ਰਿਹਾ ਮਸਤ ਬਹੁਤ ਘਟ ਗਿਆ ਜੀ ਅਜੇ ਆਪਣੇ ਕੱਲ ਰਾਤ ਨੂੰ ਐਡਵਾਈਜ਼ਰੀ ਜਾਰੀ ਹੋਈ ਹੈ ਤੇ ਮੈਨੂੰ ਅਜੇ ਆਫੀਸ਼ੀਅਲੀ ਮੇਰੇ ਸ੍ਰੀਮਾਨ ਸਾਹਿਬ ਵੱਲੋਂ ਜੋ ਕੋਈ ਮੈਨੂੰ ਲਿਆਕਰ ਨਹੀਂ ਅਰਸ਼ੀਵ ਹੋਈ ਪਰ ਮੈਂ ਅੱਜ ਹੀ ਜਿਹੜੀ ਮੈਨੂੰ ਕੱਲ ਸ਼ਾਮੀ ਡਾਇਰੈਕਟਰ ਆਪਣੇ ਮਿਲੀ ਸੀ ਡਾਇਰੈਕਟਰ ਵੱਲੋਂ ਅੱਜ ਹੀ ਸਾਰਿਆਂ ਨੂੰ ਆਪਣੇ ਲਿਖਤੀ ਰੂਪ ਦੇ ਵਿੱਚ ਜਿਹੜੀ ਲੈਟਰ ਜਾਰੀ ਕਰ ਦਿੱਤੀ ਗਈ ਹੈ ਤੇ ਆਉਣ ਵਾਲੇ ਵੈਸੇ ਤੇ ਜਿਨ੍ਹਾਂ ਜਿਹਨਾਂ ਨੂੰ ਕਿਹਾ ਗਿਆ ਸਾਰਿਆਂ ਨੇ 마ਸਕ ਪਾਣਾ ਸ਼ੁਰੂ ਕਰ ਦਿੱਤਾ ਹੈ ਜਿਹੜਾ ਹੁਣ ਆਪਣੇ ਸਾਡਾ ਮੰਗਲਵਾਰ ਵਰਕਿੰਗ ਡੇ ਹੈਗਾ ਉਸ ਦਿਨ ਜਿਹੜੇ ਆ ਅੱਜ ਹੀ ਸਾਰੀ ਆਪਾਂ ਜਿਹੜੀ ਐਡਵਾਈਜ਼ਰੀ ਜਿਹੜੀ ਹੈਗੀ ਲਿਖਤੀ ਲੈਟਰ ਦੇ ਕਰ ਦਿੱਤੀ ਹੈ ਤੇ ਮੰਗਲਵਾਰ ਤੋਂ ਜਿਹੜਾ ਹੈਗਾ ਸਾਰਾ ਸਟਾਫ ਜਿਹੜਾ ਹੈਗਾ ਸਾਡਾ ਆਪਣੇ ਉਹ ਪ੍ਰੋਪਰ ਓਪੀਡੀ ਦੇ ਵਿੱਚ 마ਸਕ ਪਾ ਕੇ ਬੈਠੇਗਾ ਇਹਦੇ ਨਾਲ ਨਾਲ ਹੀ ਜਿਹੜੇ ਆਪਣੇ ਐਮਰਜੈਂਸੀ ਦੇ ਵਿੱਚ ਹੋਏਗਾ ਉਹ ਸਟਾਫ ਜਿਹੜਾ ਹੈਗਾ ਉਹ ਅੱਜ ਹੀ ਅੱਜ ਤੋਂ ਹੀ ਆਪਣਾ ਮਾਸਕ ਪਾ ਕੇ ਆਪਣੇ ਬੈਠੇ ਰਹੋ ਅਸਲ ਇਹ ਸਾਡੇ ਕੋਲ ਬਿਲਕੁਲ ਤਿਆਰੀ ਹੈ ਜੇ ਕੋਈ ਸਰਕੀ ਸਾਡੇ ਕੋਲ ਜੀ ਆਲਰੇਡੀ ਪਹਿਲਾਂ ਅਸੀਂ ਫਲੂ ਕੋਰਨਰ ਬਣਾਇਆ ਹੋਇਆ ਹੈ ਮੇਰੇ ਖੱਬੇ ਪਾਸੇ ਫਲੂ ਕੋਰਨਰ ਹੈ ਜੀ ਕਿਉਂਕਿ ਜਿਹੜਾ ਕੋਈ ਮਰੀਜ਼ ਇਸਾਂ ਦੇ ਆਪਣੇ ਲੱਛਣ ਨਾਲ ਆਏਗਾ ਪਹਿਲਾਂ ਹੀ ਅਸੀਂ ਇੱਥੇ ਹੀ ਦੇਖ ਲਵਾਂਗੇ ਉਹਨੂੰ ਅਸੀਂ ਪਬਲਿਕ ਦੇ ਵਿੱਚ ਲੈ ਜਾਣਾ ਨਹੀਂ ਹੈਗਾ ਕਿਉਂਕਿ ਜਿਹੜੇ ਆਮ ਜਿਹੜੇ ਹੈਲਥੀ ਮਰੀਜ਼ ਆਗੇ ਨੇ ਉਹਨਾਂ ਨੂੰ ਅਸੀਂ ਲੈ ਜਾਣਾ ਨਹੀਂ ਹੈਗਾ ਜਿਹੜਾ ਸਾਡਾ ਡਾਕਟਰ ਹੈਗਾ ਡਾਕਟਰ ਵੀ. ਜੇ ਬੋਤਵਾਲ ਨੇ ਉਹਨਾਂ ਨੂੰ ਦੇਖ ਕੇ ਤੇ ਉਹਨਾਂ ਨੂੰ ਉਸੇ ਵੇਲੇ ਹੀ ਆਪਾਂ ਜੋ ਵੀ ਉਹਦੀ ਆਪਣੇ ਕੀ ਉਹਨੂੰ ਆਪਾਂ ਐਡਮਿਸ਼ਨ ਕਰਨੀ ਹੈ ਜਾਂ ਉਹਨੂੰ ਆਪਣੇ ਹੋਮ ਆਈਸੋਲੇਟ ਕਰਨਾ ਹੈਗਾ ਉਹਦੇ ਮੁਤਾਬਕ ਅਸੀਂ ਕਰ ਲਵਾਂਗੇ ਤੇ ਉਹਨਾਂ ਨਾਲਾਂ ਲਈ ਅਸੀਂ 12 ਬੈੱਡ ਦੀ ਇੱਕ ਐਸ਼ਵਸ਼ਨਵਾੜੀ ਤਿਆਰ ਕੀਤੀ ਹੋਈ ਹੈ ਲੋਡ ਪੈਣ ਤੇ ਜੇਕਰ ਆਪਣੇ ਜਿਹੜੀ ਹੈਗੀ ਵੇਵ ਆਉਂਦੀ ਹੈ ਤੇ ਅਸੀਂ 12 ਬੈੱਡ ਤੋਂ ਵਧਾ ਕੇ 36 ਬੈੱਡ ਜਾਂ ਹੋਰ ਜਿੰਨੇ ਵੀ ਲੋਡ ਹੋਏਗੀ ਉਹ ਅਸੀਂ ਕਰ ਲਵਾਂਗੇ ਸ਼ਹਿਰ ਵਾਸਤੇ ਵਕੀਲ ਕਰਨਾ ਚਾਹੁੰਦੇ ਹਾਂ ਸਰ ਸ਼ਹਿਰ ਵਾਸਤੇ ਮੈਂ ਇਹ ਕਹਾਂਗਾ ਕਿ ਜੋ ਸਰਕਾਰ ਦੀ ਐਡਵਾਈਜ਼ਰੀ ਹੈਗੀ ਹੈ ਤੁਸੀਂ ਜਿਹੜੇ ਆਪਣੇ ਪਟਕੀ ਵਾਲੇ ਆਪਣੇ ਇਲਾਕੇ ਹੈਗੇ ਨੇ ਉੱਥੇ ਨਾਲ ਤੋ ਜੇ ਜਾਣਾ ਵੀ ਤੇ ਬਾਸਪਾ ਕੇ ਜਾਓ ਜੇ ਕਿਸੇ ਨੂੰ ਖਾਂਸੀ ਤੇ ਕਮ ਬੁਖਾਰ ਆ ਰਿਹਾ ਹੈਗਾ ਤੇ ਉਹ ਅਨਨੈਸੈਸਰੀ ਕਿਤੇ ਨਾ ਜਾਵੇ ਉਹ ਆਪਣੇ ਨੇੜਲੇ ਸਿਹਤ ਕੇਂਦਰ ਦੇ ਵਿੱਚ ਜਾਵੇ ਜਾਂ ਕੁਆਲਿਫਾਈਡ ਡਾਕਟਰ ਦੇ ਕੋਲ ਜਾਵੇ ਅਤੇ ਕਿਸੇ ਪਬਲਿਕ ਜਗ੍ਹਾ ਦੇ ਉੱਪਰ ਉਹ ਹੌਸਪਟਲ ਨਾ ਕਰੇ ਤੇ ਆਪਣੇ ਜਿਹੜੇ ਹੱਥ ਹੈਗੇ ਨੇ ਜੇ ਕਿਸੇ ਨੂੰ ਆਪਣੇ ਸਾਹਾਂ ਲਾਂਗੇ ਦਿੱਕਤ ਹੈ ਜਾਂ ਕਿਸੇ ਨੂੰ ਚੱਖਣ ਵਾਲੀ ਤਕਲੀਫ ਹੈਗੀ ਹੈ ਤੇ ਜਿਹੜੇ ਆਪਣੇ ਹੱਥ ਹੈਗੇ ਨੇ ਉਹ ਪਬਲਿਕ ਨਾਲ ਨਾ ਮਿਲਾਵੇ ਤੇ ਆਪਣੇ ਜਿਹੜਾ ਹੈਗਾ ਜਿਹੜੇ ਹੱਥ ਹੈਗੇ ਨੇ ਉਹ ਬਾਰ-ਬਾਰ ਆਪਣੇ ਮੁੱਖ ਕਰਦੇ ਪੰਜਾਬ ਸਰਕਾਰ ਵੱਲੋਂ ਨਿਦਾਇਤਾ ਆਈਆਂ ਨਵਾਂ ਵੈਰੀਐਂਟ ਉਹ ਲੈ ਕੇ ਕੀ ਵੈਰੀਐਂਟ ਤੇ ਨਿਦਾਇਤਾ ਕੀ ਆਈ ਜਿਹੜਾ ਨਵਾਂ ਵੈਰੀਐਂਟ ਆਇਆ ਉਹ JN.1 ਹੈ ਠੀਕ ਹੈ ਹੁਣ ਇਹਦੇ ਕੇਸਸ ਕੀ ਆ ਕਿ ਆਪਣੇ ਅਥਰਾਈਜ਼ ਕਰਦੇ ਜਾ ਰਹੇ ਹੈ ਹਿੰਦੁਸਤਾਨ ਦੇ ਸਾਰੇ ਕੇਸਸ ਅਥਰਾਈਜ਼ ਕਰਦੇ ਜਾ ਰਹੇ ਹੈ ਬੁਖਾਰ ਆ ਰਹਾ ਹੈ ਤੇਵ ਆ ਰਹਾ ਹੈ ਚੌਕੀ ਨਹੀਂ ਹਦਾਇਤਾਂ ਨੂੰ ਸਰਕਾਰ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਸਾਰੇ ਉਹਨਾਂ ਨੂੰ ਫਾਲੋ ਕਰਨ ਲਈ ਮਾਸਕ ਸਾਰੇ ਲਾਣਾ ਹੈ ठीक है मास्क ला के रखो सोशल डिस्टेंस मेंटेन करो ठीक है सैनिटाइजर का वरतो ठीक है तो कोई भी प्रॉब्लम होंगी है तो सकारी हस्पाल दिखाओ ठीक है डॉक्टर साहब हॉस्पिटल रिसेप्शन से शुरू स्टाफ है द्वारा भी मास्क हाल तक शुरुआत नहीं किसी की गई है वो थोड़ा बहुत है मतलब बाकी सारे हजे ज्यादातर फॉलो कर रहे हैं ठीक है और अज ही मतलब शुरू हुआ हो इस करके बाकी हो जाएगा थोड़ी दिल